ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਇਸ ਵੇਲੇ ਮਥੋਲੀ ਪਿੰਡ ਦੇ ਵਿੱਚ ਨਾਲ ਕਰ ਸਾਡੇ ਨੌਜਵਾਨ ਬਰਿੰਦਰ ਦਾ ਪਤਾ ਲੈਣ ਆਏ ਆ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣਾ ਅੰਦੋਲਨ ਚੱਲਦਾ ਸੀ 14 ਤਰੀਕ ਨੂੰ ਬਿਲਕੁਲ ਪੀਸਫੁਲੀ ਢਾਗ ਦੇ ਨਾਲ ਅੰਦੋਲਨ ਚੱਲਦਾ ਸੀ ਇਹ ਲੰਗਰ ਦੀ ਸੇਵਾ ਲੈ ਕੇ ਗਏ ਨੇ ਉੱਥੇ ਲੰਗਰ ਦੀ ਸੇਵਾ ਲੈ ਕੇ ਗਿਆ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਿੱਧੀ ਫਾਇਰਿੰਗ ਹੋਈ ਹੈ ਔਰ ਉਸ ਫਾਇਰਿੰਗ ਦਾ ਸ਼ਿਕਾਰ ਹੋਏ ਨੇ ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀ ਆ ਸੱਟ ਨਹੀਂ ਰੈਣਾ ਲੱਗਿਆ 12 ਬੋਰ ਦਾ ਔਰ ਉਹ ਜਿਹੜੇ ਅੱਜ ਅਸੀਂ ਇੱਥੇ ਦੇਖੇ ਨੇ ਐਕਸ-ਰੇ ਵਗੈਰਾ ਉਹਦੇ ਚ ਦਿਸ ਰਿਹਾ ਤੇ ਡਾਕਟਰ ਇਹ ਕਹਿ ਰਹੇ ਨੇ ਕਿ ਰੈਣਾ ਵਿੱਚ ਹੈ ਸਾਡਾ ਪੀਜੀਆਈ ਪੰਜਾਬ ਦੇ ਵਿੱਚੋਂ ਨਵਾਬ ਨੇ ਇਹ ਕਿਹਾ ਜਾ ਰਿਹਾ ਹੈ ਕਿ ਇਹਨੂੰ ਛੇੜਨਾ ਖਤਰਨਾਕ ਹੋ ਸਕਦਾ ਹੈ। ਕਰੇ ਦੋਸਤੋ ਸਾਡੇ ਇਸ ਨੌਜਵਾਨ ਦਾ ਇਲਾਜ ਆਪਾਂ ਸਾਰਿਆਂ ਨੇ ਮਿਲ ਕੇ ਕਰਾਉਣਾ ਹੈ। ਪਰਿਵਾਰ ਗਰੀਬ ਹੈ। ਨਹੀਂ ਇੰਨੀ ਜੁਗਰੇ। ਆਪਣੀ ਖਾਤਰ ਗਿਆ ਹੈ। ਆਪਣੇ ਅੰਦੋਲਨ ਦਾ ਹਿੱਸਾ ਬਣਿਆ ਹੈ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਜਿੱਥੋਂ-ਜਿੱਥੋਂ ਵੀ ਸਾਡੀ ਕਿਸਾਨ ਜਮਾਤ ਸਾਡੇ ਇਸ ਅੰਦੋਲਨ ਦੇ ਨਾਲ ਦਰਦ ਰੱਖਣ ਵਾਲੇ ਦੋ ਅੰਦੋਲਨ ਦੇ ਇਤਿਹਾਸੀ ਵੀਰ ਨੇ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਪਿਆਰਿਓ ਇਹੋ ਜੇ ਸੇਵਾ ਭਾਵਨਾ ਵਾਲੇ ਵਿਅਕਤੀਆਂ ਨੇ ਸਦਕਾ ਹੀ ਮੋਰਚੇ ਚੱਲਦੇ ਤੇ ਮੋਰਚੇ ਜਿੱਤੇ ਜਾਂਦੇ ਨੇ ਅੱਜ ਇਹਨਾਂ ਦੇ ਬਹੁਤ ਗਹਿਰੀ ਸੱਤ ਲੱਗੀ ਹੈ ਇੱਕ ਅੱਖ ਚਲੀ ਗਈ ਹੈ ਆਪਾਂ ਕੋਸ਼ਿਸ਼ ਕਰੀਏ ਸਾਰੇ ਰਲ ਮਿਲ ਕੇ ਸ਼ਾਇਦ ਇਹ ਸਾਡੇ ਨੌਜਵਾਨ ਨੂੰ ਉਹ ਰੌਸ਼ਨੀ ਮਿਲ ਜੇ ਉਹਦਾ ਆਪਰੇਸ਼ਨ ਕਰਵਾਉਣਾ ਹੈ ਤੁਸੀਂ ਜਿੰਨੀ ਵੀ ਮਦਦ ਕਰ ਸਕਦੇ ਹੋ ਅਸੀਂ ਇਹਨਾਂ ਦਾ ਇਹਨਾਂ ਦਾ ਅਕਾਊਂਟ ਪਹਿਲਾਂ ਹੀ ਇੱਕ ਵਾਇਰਲ ਹੋ ਚੁੱਕਿਆ ਹੈ ਤੁਹਾਨੂੰ ਵੀ ਸਭ ਨੂੰ ਅਸੀਂ ਇਹਦਾ ਅਕਾਊਂਟ ਦਿੰਨੇ ਆ ਸਾਡੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਜਿੰਨੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਸਿੱਧੀ ਇਸ ਪਰਿਵਾਰ ਦੀ ਮੈਂ ਬੇਨਤੀ ਕਰ ਰਿਹਾ ਹਾਂ ਉਹਦੀ ਜਿੰਨੀ ਮਦਦ ਕਰ ਸਕਦੇ ਹੋ ਆਰਥਿਕ ਮਦਦ ਕਰਿਏ ਤਾਂ ਕਿ ਇਹਨਾਂ ਨੂੰ ਇਲਾਜ ਕਰਵਾਉਣਾ ਸੌਖਾ ਹੋ ਜਾਏ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਇੱਕ ਤਰ੍ਹਾਂ ਦਾ ਤੁਹਾਡਾ ਇਹ ਕੀਤੀ ਗਈ ਮਦਦ ਇਸ ਅੰਦੋਲਨ ਦੀ ਸਪੋਰਟ ਹੋਏਗੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ